ਚਾਰ ਜਿਹੇ ਲੌਂਡੇ ਆਉਂਦੇ ਆ, ਜਿਨ੍ਹਾਂ 28-28 ਇੰਚ ਦੀ ਕਮਰ ਹੁੰਦੀ ਆ, ਜਿਨ੍ਹਾਂ ਡੱਬਾਂ 'ਚ ਨੌ ਨੌ ਦੇ ਪਿਸਟਲ ਆਏ ਹੁੰਦੇ ਆ, ਉਹ ਠਾ ਠਾ ਕਰਕੇ ਜਿਹਨੂੰ ਮਰਜ਼ੀ ਮਾਰ ਕੇ ਚੱਲ ਜਾਂਦੇ ਨੇ। ਲੁਧਿਆਣੇ ਸ਼ਹਿਰ ਦੇ ਵਿੱਚ ਨੌ ਲੀਡਰ ਹਿੱਟ ਲਿਸਟ ਨੇ, ਜਿਹਨਾਂ ਹੱਤਿਆ ਹੋ ਸਕਦੀ, ਜਿਹਨਾਂ 'ਚ ਮੇਰਾ ਨਾਮ ਵੀ ਹੈਗਾ। ਇਹ ਤਾਂ ਉਸ ਬੰਦੇ ਦਲੇਰੀ ਸੀ ਔਰ ਉਹਨੂੰ ਕੀ ਪਤਾ ਸੀ, ਜਿਨ੍ਹਾਂ ਨੂੰ ਮੈਂ ਆਪਣਾ ਯਾਰ ਸਮਝ ਕੇ, ਜਿਨ੍ਹਾਂ ਨੂੰ ਮੈਂ ਆਪਣਾ ਕਹਿ ਦਈਏ ਭਰਾ ਸਮਝ ਕੇ ਅੰਦਰ ਲੈ ਕੇ ਆਇਆ ਘਰ ਦੇ, ਉਹੀ ਮੇਰੀ ਹੱਤਿਆ ਕਰ ਦੇਣਗੇ। ਔਰ ਮੈਂ ਇਸ ਗੱਲ ਦਾ ਸ਼ਾਬਾਸ਼ੀ ਦਿੰਦਾ ਪੰਜਾਬ ਪੁਲਿਸ ਇੰਟੈਲੀਜੈਂਸ ਨੂੰ ਵੀ ਉਹਨਾਂ ਨੇ ਮੈਂ ਵੀ ਜਿਹੜੀ ਰਾਜਸਥਾਨ ਪੁਲਿਸ ਨੂੰ ਇਹਨੇ ਇਨਫੋਰਮ ਕੀਤਾ ਵੀ ਉਸ ਤੋਂ ਤੁਹਾਡਾ ਬੰਦਾ ਮਰ ਸਕਦਾ, ਤੁਸੀਂ ਧਿਆਨ ਰੱਖੋ। ਉਸ ਤੋਂ ਬਾਅਦ ਵੀ ਉਹਨਾਂ ਨੇ ਨਲਾਇਕੀ ਰਹੀ ਰਾਜਸਥਾਨ ਪੁਲਿਸ ਦੀ ਬਿਲਕੁਲ ਵੀ, ਜਿਨ੍ਹਾਂ ਨੇ ਐਡੀ ਵੱਡੀ ਹੱਤਿਆ ਰੋਕ ਨਹੀਂ ਸਕੇ। ਕਦੇ ਯੂਪੀ ਕਦੇ ਪੈਸੇ ਲੈਣ ਗਏ ਨਹੀਂ ਸੀ ਵੀ ਸਾਨੂੰ ਪਤਾ ਤਾਂ ਡਕੈਤੀ ਹੋ ਜਾਣੀ ਆ, ਅਪਹਰਨ ਹੋ ਜਾਣਾ ਸਾਡਾ ਜੀ, ਸਾਡੀ ਫਿਰੌਤੀ ਮੰਗੀ ਜਾਣੀ ਉੱਥੋਂ, ਜਾਂਦੇ ਨਹੀਂ ਸੀਗੇ। ਉਹ ਕਹਿੰਦਾ ਭਰਾ ਪੇਮੈਂਟ ਦੇਣੀ ਦੇ ਦੀਂ, ਨਹੀਂ ਕੋਈ ਗੱਲ ਅਗਲੇ ਸਾਲ ਕਰ ਲਾਂਗੇ ਆਪਾਂ। ਅੱਜ ਉਹੀ ਯੂਪੀ ਜ਼ੀਰੋ ਕ੍ਰਾਈਮ ਰੇਟ ਆ ਗਿਆ ਉੱਥੇ ਦਾ। ਕਿਉਂ? ਉੱਥੇ ਸੀਐਮ ਨੇ ਠਾ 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 ਕਰਾਈ ਰੱਖੀ ਨਾ। ਸੁਖਦੇਵ Gugamedi ਬਹੁਤ ਦਲੇਰ ਸ਼ਖਸ ਸੀਗਾ। ਉਹਨੇ ਬੜੀ ਦਲੇਰਤਾ ਨਾਲ ਕੰਮ ਕਰਦਾ ਰਿਹਾ ਸਮਾਜ ਲਈ, ਹਿੰਦੂ ਸਮਾਜ ਲਈ ਉਹਨੇ ਬਹੁਤ ਕੰਮ ਕੀਤਾ। ਦਲੇਰੀ ਦੇ ਨਾਲ ਉਹ ਸ਼ਖਸ ਸਮਾਜ ਦੇ ਵਿਚਰਦਾ ਰਿਹਾ। ਉਹ ਦਲੇਰੀ ਕਰਕੇ ਹੀ ਅੱਜ ਉਹਦਾ ਨਾਮ ਇੰਨਾ ਬਣਿਆ ਹੋਇਆ ਵੀ ਲੱਖਾਂ ਬੰਦਾ ਅੱਜ ਰੋਡ ਤੇ ਉਹਦੇ ਲਈ ਬੈਠਾ ਆ, ਲੱਖਾਂ ਬੰਦਾ ਅੱਜ ਉਹਦੇ ਲਈ ਰੋ ਰਿਹਾ ਵਾ ਰਾਜਸਥਾਨ ਦੇ ਵਿੱਚ। ਪਰ ਮੈਂ ਚਾਹੁੰਦਾ, ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ, ਜੇ ਬੰਦੇ ਕਨੈਕਸ਼ਨ ਰਾਜਸਥਾਨ ਦੇ ਜੁੜੇ ਹੋਏ ਆ ਤਾਂ ਆਪਾਂ ਇਹੋ ਜਿਹੇ ਹਾਲਾਤਾਂ ਨੂੰ ਕੰਟਰੋਲ ਕਰੀਏ, ਇਹੋ ਜਿਹੇ ਗੈਂਗਸਟਰਾਂ ਨੂੰ ਜਿਹੜੀ ਨੱਥ ਪਾਈਏ, ਜਿਹੜੇ ਐਨਕਾਊਂਟਰ ਦੀ ਜਿਹਨਾਂ ਨੂੰ ਲੋੜ ਹੈ, ਉਹਨਾਂ ਐਨਕਾਊਂਟਰ ਦੀ ਲੋੜ ਹੈ। ਉਹੀ ਆਉਣ ਵਾਲੀ ਪੀੜ੍ਹੀ ਨੂੰ ਖਰਾਬ ਕਰ ਰਹੇ ਨੇ। ਕਿਉਂਕਿ ਹੁਣ ਮੰਨ ਲਓ ਕੋਈ ਪਲੱਸ 2 ਦਾ ਮੁੰਡਾ ਆ, ਉਹਨੂੰ ਪਤਾ ਲੱਗ ਗਿਆ ਫਲਾਣੇ ਗੈਂਗਸਟਰ ਨਾਲ ਮੇਰੀ ਯਾਰੀ ਪੈ ਗਈ, ਉਹਨੇ ਕਿਹਾ ਲੈ ਜੀ ਮੇਰੀ ਫਲਾਣੇ ਨਾਲ ਯਾਰੀ ਆ। ਫਿਰ ਉਹਨਾਂ ਜਦੋਂ ਤੁਸੀਂ ਉਸ ਗੈਂਗਸਟਰ ਤੋਂ ਕੰਮ ਲੈਣਾ ਉਸ ਮੁੰਡੇ ਨੇ, ਤਾਂ ਗੈਂਗਸਟਰ ਨੇ ਵੀ ਮੁੰਡੇ ਤੋਂ ਕੰਮ ਲੈਣਾ।
ਬਿਲਕੁਲ ਲੈਣਾ।
ਜੇ ਤੁਸੀਂ ਗੈਂਗਸਟਰ ਦਾ ਨਾਮ ਵਰਤੋਗੇ ਚਾਰ ਜਗ੍ਹਾ ਜਾ ਕੇ ਬਦਮਾਸ਼ੀ ਦੇ ਵਿੱਚ, ਮੁੰਡੇ ਹਾਈਲਾਈਟ ਕਰਨ ਨੂੰ, ਮੁੰਡੇ ਹਵਾ ਕਰਨ ਨੂੰ ਵਰਤੋਗੇ, ਤਾਂ ਕੱਲ੍ਹ ਨੂੰ ਉਹ ਗੈਂਗਸਟਰ ਤੁਹਾਨੂੰ ਹੀ ਵਰਤੂਗਾ। ਉਹ ਜਦੋਂ ਵਰਤਦਾ ਫਿਰ ਇਹੋ ਜਿਹੇ ਸੁਖਦੇਵ ਸਿੰਘ Gugamedi ਦੇ ਕਤਲ ਸਾਹਮਣੇ ਨਜ਼ਰ ਆਉਂਦੇ ਆ।
ਸਰ, ਕਿਵੇਂ ਦੇਖਦੇ ਹੋ ਜਿਹੜਾ ਰਾਜਸਥਾਨ ਦੇ ਵਿੱਚ ਇੱਕ ਗੈਂਗਵਾਰ ਹੋਇਆ ਹੈ ਤੇ ਇੱਕ ਸਮਾਜ ਸੇਵੀ ਦੀ ਜਿਹੜੀ ਗੋਲੀਆਂ ਮਾਰ ਕੇ ਘਰ ਦੇ ਵਿੱਚ ਹੀ ਜਿਹੜੀ ਹੈ ਉਸ ਦੀ ਹੱਤਿਆ ਕਰ ਦਿੱਤੀ ਗਈ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਸੁਖਦੇਵ Gugamedi Karni Sena ਦੇ ਅਧਿਅਕਸ਼ ਸੀ ਰਾਜਸਥਾਨ ਦੇ। ਬਹੁਤ ਵਧੀਆ ਪਰਿਵਾਰ ਸੀ, ਉਹ ਖੁਦ ਵੀ ਬਹੁਤ ਵਧੀਆ ਪਰਸਨ ਸੀਗੇ। ਮੇਰੇ ਕੰਟੈਕਟਸ ਵੀ ਉਹਨਾਂ ਨਾਲ ਪਰਸਨਲ ਸੀਗੇ, ਕਾਫੀ ਵਾਰ ਅਸੀਂ ਮਿਲੇ ਵੀ ਹਾਂ। ਮੈਂ ਰਾਜਸਥਾਨ ਤੋਂ, ਸਾਡੀਆਂ ਜਿਹੜੀ ਜ਼ਮੀਨਾਂ ਰਾਜਸਥਾਨ 'ਚ, ਖੇਤੀਬਾੜੀ ਸਾਡੀ ਆਪ ਦੀ ਹੁੰਦੀ ਆ, ਤੇ ਉਸ ਗੱਲ ਮੇਰਾ ਰਾਜਸਥਾਨ ਆਉਣ ਜਾਣਾ ਕਾਫੀ ਲੱਗਾ ਰਹਿੰਦਾ ਸੀਗਾ ਤੇ ਮੈਂ ਕਈ ਵਾਰ ਉਹਨਾਂ ਨੂੰ ਮਿਲਿਆ ਵੀ ਆ ਔਰ ਯਾਰਾਂ ਦੇ ਯਾਰ ਸੀਗੇ। ਜਿਹੜੀ ਹੱਤਿਆ ਉਹਨਾਂ ਦੀ ਕਰ ਦਿੱਤੀ ਗਈ ਉਹਨਾਂ ਦੇ ਘਰੇ ਆ ਕੇ ਦੋ ਛਲਾਰੂ ਜਿਹੇ ਲੌਂਡੇ, ਕਦੇ 17, 18, 19, 19 ਸਾਲ ਦੇ ਮੁੰਡੇ, ਜਿਨ੍ਹਾਂ ਦੀ ਛੋਟੀਆਂ ਉਮਰਾਂ ਨੇ, ਛਲਾਰੂ ਜਿਹੇ ਲੌਂਡੇ ਆ ਕੇ 9 mm ਦੀਆਂ ਪਿਸਟਲਾਂ ਡੱਬਾਂ 'ਚ ਲਾ ਕੇ ਠਾ ਠਾ ਕਰਕੇ ਉਹ ਚਲੇ ਗਏ, ਉਹ ਚਲੇ ਗਏ। ਰਾਜਸਥਾਨ ਦੀ ਪੁਲਿਸ ਦੀ ਕਹਿ ਦਈਏ ਵੀ ਆਪਾਂ ਕੰਨ ਤੇ, ਨੱਕ ਤੇ, ਮੂੰਹ ਤੇ, ਸਿਰ ਤੇ, ਹੱਥਾਂ ਪੈਰਾਂ ਕਿੱਥੇ ਵੀ ਜੂੰ ਨਹੀਂ ਸਰਕੀ।
ਵੀ ਇਸ ਸ਼ਖਸ ਦੀ ਹੱਤਿਆ ਹੋ ਸਕਦੀ ਹੈ। ਔਰ ਅੱਜ ਦੇ ਹਾਲਾਤ ਕੀ ਬਣੇ ਹੋਏ ਉੱਥੇ? ਅੱਜ ਕਿੰਨੇ ਜ਼ਿਲ੍ਹੇ ਰਾਜਸਥਾਨ ਦੇ, ਜੈਪੁਰ, ਜੋਧਪੁਰ, ਜੈਸਲਮੇਰ, ਅਜਮੇਰ, ਆਪਣਾ ਕਹਿ ਦਈਏ ਚੂਰੂ ਜ਼ਿਲ੍ਹਾ ਹੋ ਗਿਆ, ਸੁਜਾਨਗੜ੍ਹ, ਰਤਨਗੜ੍ਹ, ਸਾਰਾ ਟੋਟਲੀ ਉਹਨਾਂ ਨੇ ਬੰਦ ਕੀਤਾ ਹੋਇਆ ਵਾ। ਉੱਥੇ ਆਮ ਜਨਤਾ ਰੋਡ ਤੇ ਉਤਰ ਚੁੱਕੀ ਹੈ। ਅੱਜ ਹਾਲਾਤ ਰਾਜਸਥਾਨ ਤੇ ਇਹੋ ਜਿਹੇ ਹੋ ਗਏ, ਸਰਕਾਰ ਵੀ ਅੱਜ ਨਵਾਂ ਸੀਐਮ ਅਨਾਉਂਸ ਹੋਣਾ ਸੀਗਾ ਔਰ ਉਸੇ ਟਾਈਮ ਉੱਥੇ ਹਾਲਾਤ ਧਰਨਾ ਪ੍ਰਦਰਸ਼ਨ ਵਾਲੇ ਹੋਏ ਪਏ ਨੇ।
ਭਾਨੂ ਜੀ, ਕੀ ਲੱਗਦਾ ਹੈ ਕਿ ਜਿੱਦਾਂ ਇਲੈਕਸ਼ਨ ਹੋਏ ਨੇ, ਕਿਤੇ ਨਾ ਕਿਤੇ ਕਨੈਕਸ਼ਨ ਕਿਹਾ ਜਾ ਰਿਹਾ ਗੋਲਡੀ ਬਰਾੜ ਦੇ ਨਾਲ ਜੁੜ ਰਿਹਾ ਹੈ, ਪਰ ਕਿਤੇ ਨਾ ਕਿਤੇ ਪੋਲੀਟੀਕਲ ਵੀ ਤਾਂ ਇਸ਼ੂ ਹੋ ਸਕਦਾ ਹੈ।
ਦੇਖੋ, ਸੁਖਦੇਵ Gugamedi ਜਿਹੜੀ ਹੱਤਿਆ ਹੋਈ ਹੈ, ਟੋਟਲੀ ਪੋਲੀਟੀਕਲ ਮਰਡਰ ਹੈ। ਟੋਟਲ ਪੋਲੀਟੀਕਲ ਮਰਡਰ ਹੈ, ਪੋਲਿਟਿਕਸ ਮਰਡਰ ਹੈ, ਕਿਉਂਕਿ ਜਿਹੜਾ ਸੁਖਦੇਵ Gugamedi, ਜਿਸ ਸ਼ਖਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਾ ਹੋਵੇ, ਕਿਸੇ ਸ਼ਖਸ ਨਾਲ ਕੋਈ ਝਗੜਾ ਨਾ ਹੋਵੇ, ਜਾਂ ਆਪਾਂ ਕਹਿ ਦਈਏ ਕਦੇ ਉਹਨੇ ਕਿਸੇ ਵੀ ਆਪਾਂ ਕਹਿ ਦਈਏ ਸਮੁਦਾਇ ਦਾ ਵਿਰੋਧ ਨਹੀਂ ਕੀਤਾ ਅੱਜ ਤੱਕ ਉਹਨੇ ਕਦੇ ਕਦੇ ਉਹਨੇ ਕਿਸੇ ਸਮੁਦਾਇ ਦੇ ਖਿਲਾਫ ਨਹੀਂ ਬੋਲਿਆ, ਆਪਣੇ ਸਮਾਜ ਸੇਵਾ ਕਰਦਾ ਸੀ, ਰਾਜਪੂਤ ਲਈ ਹੱਕ ਦੀ ਆਵਾਜ਼ ਚੁੱਕਦਾ ਸੀ, ਰਾਜਪੂਤਾਂ ਲਈ ਕੰਮ ਕਰਦਾ ਸੀਗਾ ਔਰ ਬ੍ਰਾਹਮਣ ਸਮਾਜ ਲਈ ਕੰਮ ਕਰਦਾ ਸੀਗਾ। ਕਦੇ ਵੀ ਉਸ ਬੰਦੇ ਕੋਲ ਪਰਸਨਲ ਡਿਸਪਿਊਟ ਕਿਸੇ ਨਾਲ ਨਹੀਂ ਸੀਗਾ। ਉਸ ਤੋਂ ਬਾਅਦ ਵੀ ਉਹਦੀ ਹੱਤਿਆ ਹੋ ਜਾਂਦੀ ਹੈ, ਮਤਲਬ ਕਿਸੇ ਕਿਤੇ ਕਨੈਕਸ਼ਨ ਪੋਲੀਟੀਕਲ ਨਜ਼ਰ ਆ ਰਹੇ ਨੇ ਵੀ ਸਰਕਾਰ ਬਦਲਦੀ ਹੈ, ਸਰਕਾਰ ਬਦਲਦੇ ਸਾਰੇ ਇਹੋ ਜਿਹੇ ਕਿਹੜੇ ਗੈਂਗਸਟਰ ਜੰਮ ਪਏ ਜਿਹੜੇ ਕੋਈ ਘੁਰਾਚ ਵਿੱਚ ਉਹਦੀ ਹੱਤਿਆ ਹੋ ਜਾਂਦੀ ਆ। ਔਰ ਸੁਖਦੇਵ Gugamedi ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦਾ ਰਿਹਾ ਵੀ ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਜਾਨ ਨੂੰ ਖਤਰਾ ਹੈ, ਮੇਰੀ ਜਾਨ ਨੂੰ ਖਤਰਾ, ਪਰ ਕਿਸੇ ਵੀ ਰਾਜਸਥਾਨ ਪੁਲਿਸ ਦੇ ਅਫਸਰ ਨੇ ਉਹਦੀ ਸੂਚਨਾ ਲੈਣੀ ਜ਼ਰੂਰੀ ਨਹੀਂ ਸਮਝੀ। Punjab ਦੇ ਵਿੱਚ ਰਾਜਸਥਾਨ ਨਾਲੋਂ ਵੱਧ ਥ੍ਰੈਟ ਪਰਸਨ Punjab 'ਚ ਬੈਠੇ ਨੇ।
ਜਿੱਦਾਂ Punjab ਦੇ ਵਿੱਚ ਕਹਿ ਲਈਏ Shiv Sena ਆ, ਹੋਰ ਵੀ ਆਗੂ ਨੇ, ਬਥੇਰੇ ਆਗੂ ਨੇ, ਉਹ ਵੀ ਥ੍ਰੈਟ, ਉਹਨਾਂ ਨੂੰ ਵੀ ਜਿਹੜੀ ਥ੍ਰੈਟ ਹੈਗੀ, ਫਿਰ ਤਾਂ ਇਹ ਜਿਹੜੇ ਗੈਂਗਸਟਰ ਤੁਸੀਂ ਨਾਮ ਲੈ ਰਹੇ ਹੋ, ਦੂਰੋਂ ਬੈਠੇ ਤੇ ਕਿਸੇ ਨੂੰ ਵੀ ਤੇ ਜਿਹੜਾ ਹਮਲਾ ਕਰਾ ਸਕਦੇ।
ਹੋਰ ਵੀ ਬਹੁਤ ਆਗੂ ਨੇ, ਆਰਐਸਐਸ ਹੈ, Shiv Sena ਹੈ। ਮੈਂ ਤੁਹਾਨੂੰ ਦੱਸਦਾ ਪਿਆ ਨਾ, ਦੇਖੋ, ਅਸੀਂ ਲੋਕ ਬਚਪਨ ਤੋਂ, ਛੋਟੀ ਉਮਰ ਤੋਂ ਇਸ ਲਾਈਨ 'ਚ ਜੁੜੇ ਹੋਏ ਆ, ਸਮਾਜ ਲਈ ਕੰਮ ਕਰ ਰਹੇ ਆ, ਅਸੀਂ ਇੰਨੀ ਮਿਹਨਤ ਕਰਦੇ ਹਾਂ, ਆਪਣੇ ਸਮਾਜ ਲਈ ਸਟੈਂਡ ਹੁੰਦੇ ਆ, ਠੀਕ ਹੈ, ਆਪਣੇ ਸਰਕਲ ਨੂੰ ਸਟੈਂਡ ਕਰਦੇ ਆ, ਆਪਣੇ ਸਮਾਜ ਨੂੰ ਸਟੈਂਡ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਆ ਵੀ ਸਾਡਾ ਸਮਾਜ ਵੀ ਸਾਡੇ ਨਾਲ ਸਟੈਂਡ ਰਵੇ। ਹਾਲਾਤ ਕੀ ਬਣੇ ਪਏ ਆ ਕਿ ਚਾਰ ਜਿਹੇ ਲੌਂਡੇ ਆਉਂਦੇ ਆ, ਜਿਹਨਾਂ 28 28 ਇੰਚ ਦੀ ਕਮਰ ਹੁੰਦੀ ਆ, ਜਿਹਨਾਂ ਡੱਬਾਂ 'ਚ ਨੌ ਨੌ ਦੇ ਪਿਸਟਲ ਆਏ ਹੁੰਦੇ ਆ, ਉਹ ਠਾ ਠਾ ਕਰਕੇ ਜਿਹਨੂੰ ਮਰਜ਼ੀ ਮਾਰ ਕੇ ਚੱਲ ਜਾਂਦੇ ਨੇ। ਲੁਧਿਆਣੇ ਸ਼ਹਿਰ ਦੇ ਵਿੱਚ 9 ਲੀਡਰ ਹਿੱਟ ਲਿਸਟ ਨੇ ਜਿਹਨੇ ਹੱਤਿਆ ਹੋ ਸਕਦੀ, ਜਿਹਨਾਂ 'ਚ ਮੇਰਾ ਨਾਮ ਵੀ ਹੈਗਾ, ਬਾਕੀ ਹੋਰ ਲੀਡਰਾਂ ਦਾ ਵੀ ਹੈਗਾ। ਆਰਐਸਐਸ ਦੇ ਲੀਡਰ ਅਮਿਤ ਅਰੋੜਾ ਦਾ ਨਾਮ ਹੈ, ਸਾਡਾ ਰਾਸ਼ਟਰੀ ਚੇਅਰਮੈਨ ਰਾਜੀਵ ਟੰਡਨ ਦਾ ਨਾਮ ਹੈਗਾ। ਆਈਬੀ ਕਲੀਅਰ ਕਹਿ ਚੁੱਕਾ ਵੀ ਤੁਸੀਂ ਮਰਨਾ ਆ।
ਇਹ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ Punjab ਪੁਲਿਸ ਵੱਲੋਂ।
ਬਿਲਕੁਲ ਕਹਿੰਦੇ ਆ, ਬਗੈਰ ਕਹਿੰਦੇ ਆਪਣਾ ਬਿਲਕੁਲ ਸਿਕਿਉਰ ਹੋ ਕੇ ਰਹੋ। ਸਾਡੇ ਇਨਪੁਟਸ ਤੇ ਸਾਡੇ ਹਰ ਕਿਸੇ 'ਚ, ਸਾਡੀ ਜਿੰਨੇ ਵੀ ਮੋਡਿਊਲ ਫੜੇ ਜਾਂਦੇ ਨੇ Punjab ਦੇ ਅੰਦਰ, ਕਿਸੇ ਨਾ ਕਿਸੇ ਚ ਸਾਡੇ ਕਿਸੇ ਨਾ ਕਿਸੇ ਹਿੰਦੂ ਲੀਡਰ ਦਾ ਨਾਮ ਹੁੰਦਾ ਆ। ਮੈਂ ਕਹਿੰਦਾ ਜਿਹੜੇ Punjab ਦੇ ਹਾਲਾਤ ਬਣੇ ਪਏ ਨੇ ਜਾਂ ਰਾਜਸਥਾਨ ਦੇ ਸਭ ਤੋਂ ਪੀਸਫੁਲ ਸਟੇਟ ਗਿਣੀ ਗਈ ਰਾਜਸਥਾਨ ਤਾਂ, ਰਾਜਸਥਾਨ 'ਚ ਮਤਲਬ ਕ੍ਰਾਈਮ ਰੇਟ ਬਹੁਤ ਘੱਟ ਹੈ, ਮਤਲਬ ਬਹੁਤ ਪੀਸਫੁਲ ਉੱਥੇ ਨਾ। ਉੱਥੇ ਜਿਹੜੀ ਰਾਜਸਥਾਨ ਦੀ ਜਿਹੜੀ ਰਾਜਨੀਤੀ ਹੈ ਨਾ ਸਰ, ਉਹ ਡਿਪੈਂਡ ਔਨ ਹੈ ਜਾਤੀ। ਉੱਥੇ ਜਿਹੜੀ ਰਾਜਨੀਤੀ ਡਿਪੈਂਡ ਔਨ ਜਾਤੀ ਹੈ ਉੱਥੇ, ਵੀ ਤੁਹਾਡਾ ਸਮਾਜ ਹੈ, ਤੁਸੀਂ ਬ੍ਰਾਹਮਣ ਸਮਾਜ ਤੋਂ ਬਿਲੋਂਗ ਕਰਦੇ ਹੋ, ਤੁਸੀਂ ਬਿਸ਼ਨੋਈ ਸਮਾਜ ਤੋਂ ਬਿਲੋਂਗ ਕਰਦੇ ਹੋ, ਤੁਸੀਂ ਰਾਜਪੂਤ ਸਮਾਜ ਤੋਂ ਬਿਲੋਂਗ ਕਰਦੇ ਹੋ। ਉੱਥੇ ਅਲੱਗ-ਅਲੱਗ ਕੁੰਬਿਆਂ ਦੇ ਅਲੱਗ-ਅਲੱਗ ਸਿਸਟਮ ਬਣਿਆ ਹੋਇਆ ਵਾ, ਉਸੇ ਉਹ ਸਿਸਟਮ ਨੂੰ ਫੋਲੋ ਕਰਦੇ ਨੇ, ਉਸੇ ਸਿਸਟਮ ਵਿੱਚ ਪੰਚਾਇਤਾਂ ਬਿਠਾਉਂਦੇ ਨੇ ਔਰ ਉਸੇ ਸਿਸਟਮ ਦੇ ਨਾਲ ਪੰਚਾਇਤ ਦਾ ਫੈਸਲਾ ਸੁਣਾਉਂਦੇ ਨੇ। ਮਤਲਬ ਇਹਨਾਂ ਗੈਂਗਸਟਰਵਾਦ ਨੂੰ ਖਤਮ ਕਰਨ ਦਾ ਇੱਕੋ ਕਾਰਨ ਹੈ ਵੀ Punjab ਦੇ ਵਿੱਚ ਜਿੰਨੇ ਵੀ ਨਾਮੀ ਗੈਂਗਸਟਰ, ਉਹਨਾਂ ਦਾ ਜਲਦ ਤੋਂ ਜਲਦ ਐਨਕਾਊਂਟਰ ਹੋਣਾ ਚਾਹੀਦਾ।
ਉੱਥੇ ਦੇ ਜਿਹੜੇ ਲੋਕ ਹੈਗੇ ਨੇ ਰਾਜਸਥਾਨ ਦੇ, ਉਹ ਵੀ ਕਿਤੇ ਨਾ ਕਿਤੇ ਇਨਸਾਫ ਦੇ ਲਈ ਇਹੀ ਗੱਲ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਹੈਗੀ ਉਹ ਇਸ ਤਰ੍ਹਾਂ ਕੰਮ ਕਰ ਰਹੀ ਹੈ। ਲੋਕ ਵੀ ਜਿਹੜੇ ਹੈਗੇ ਨੇ ਉਹ ਕਹਿੰਦੇ ਨੇ ਪੁਲਿਸ ਦਾ ਜਿਹੜਾ ਸਿਸਟਮ ਬਿਲਕੁਲ ਫੇਲ ਹੈਗਾ, ਬਿਲਕੁਲ ਕੰਮ ਨਹੀਂ ਕੀਤਾ ਹੈਗਾ ਉਹਨਾਂ ਨੇ।
ਕੰਮ ਦੇਖੋ ਭਾਜੀ, ਆਪਾਂ ਇੰਟਰਵਿਊ 'ਚ ਗੱਲਾਂ ਕਰਦੇ ਆ, ਬੜੀ ਫੀਲਿੰਗ ਆ ਜਾਂਦੀ ਆ, ਪਰ ਜਿਸ ਜਿਸ ਪਰਿਵਾਰ ਦੇ ਉੱਤੇ ਬੀਤਦਾ ਹੁੰਦਾ ਨਾ ਭਾਜੀ, ਉਸ ਪਰਿਵਾਰ ਨੂੰ ਪੁੱਛ ਕੇ ਦੇਖੋ ਜਿਹਦੇ ਘਰੇ ਅੱਜ ਰਾਤ ਦੀ ਰੋਟੀ ਨਹੀਂ ਪੱਕੀ ਹੋਣੀ। ਉਸ ਪਰਿਵਾਰ ਨੂੰ ਪੁੱਛ ਕੇ ਦੇਖੋ ਜਿਹਦੇ ਘਰੇ ਉਸ ਮੁੰਡੇ ਦੀ ਲਾਸ਼ ਪਈ, ਉਹਦੀ ਮਾਂ ਨੂੰ ਪੁੱਛ ਕੇ ਦੇਖੋ, ਉਹਦੀ ਜਨਾਨੀ ਨੂੰ ਪੁੱਛ ਕੇ ਦੇਖੋ, ਉਹਦੀ ਭੈਣ ਨੂੰ ਪੁੱਛ ਕੇ ਦੇਖੋ ਜਿਹਦੇ ਜਿਹਦੇ ਭਰਾ ਦੇ ਰੱਖੜੀ ਬੰਨ੍ਹਦੀ ਸੀ। ਅੱਜ ਉਸ ਘਰ ਦੇ ਵਿੱਚ ਮਤਲਬ ਕਿਆ ਮਾਤਮ ਦਾ ਮਾਹੌਲ ਬਣਿਆ ਹੋਇਆ ਵਾ। ਔਰ ਸਿਰਫ ਕਿਸ ਵਾਸਤੇ? ਵੀ ਇੱਕ ਛੋਟੇ ਜਿਹੀ ਓਛੀ ਰਾਜਨੀਤੀ ਵਾਸਤੇ, ਵੀ ਕਦੇ ਛੋਟੇ ਕਹਿੰਦੇ ਆਪਾਂ ਇੱਕ ਛੋਟੇ ਜਿਹੇ ਇੱਕ ਸਿਰਫ ਨਾਮ ਵਾਸਤੇ ਵੀ ਆਪਾਂ ਕਿਸੇ ਦੀ ਹੱਤਿਆ ਕਰਦੇ, ਕਿਸੇ ਵੀ ਜਾਨ ਆਪਾਂ ਲੈ ਲਾਂ, ਕਿਸੇ ਸ਼ਖਸ ਦੇ ਉੱਪਰ ਗੋਲੀਆਂ ਮਾਰ ਕੇ ਹੱਤਿਆ ਕਰ। ਦੇਖੋ, ਇਹ ਤਾਂ ਉਸ ਬੰਦੇ ਦੀ ਦਲੇਰੀ ਸੀ, ਉਸ ਬੰਦੇ ਦੀ ਦੇਖੋ ਖਾਸੀਅਤ ਦੇਖੋ, ਉਹ ਦੋਨੋਂ ਮੁੰਡੇ ਨਵੇਂ ਸੀਗੇ ਔਰ ਫਸਟ ਟਾਈਮ ਉਹਨੂੰ ਮਿਲਣ ਵਾਸਤੇ ਆਏ ਸੀਗੇ, ਔਰ ਫਸਟ ਟਾਈਮ ਮਿਲਣ ਲਈ ਹੀ ਉਹ ਕਿੱਦਾਂ ਬੈਠਾ ਸੀ ਉਹਨਾਂ ਨਾਲ, ਬੜਾ ਫਰੈਂਕਲੀ ਹੋ ਕੇ ਬੈਠਾ ਸੀਗਾ। ਔਰ ਉਹਨੂੰ ਕੀ ਪਤਾ ਸੀ ਜਿਨ੍ਹਾਂ ਨੂੰ ਮੈਂ ਆਪਣਾ ਯਾਰ ਸਮਝ ਕੇ, ਜਿਨ੍ਹਾਂ ਨੂੰ ਮੈਂ ਆਪਣਾ ਕਹਿ ਦਈਏ ਭਰਾ ਸਮਝ ਕੇ ਅੰਦਰ ਲੈ ਕੇ ਆਇਆ ਘਰ ਦੇ, ਉਹੀ ਮੇਰੀ ਹੱਤਿਆ ਕਰ ਦੇਣਗੇ। ਬੜਾ ਦਲੇਰ ਬੰਦਾ ਸੀਗਾ।
ਸਮਾਜ ਸੇਵੀਆਂ ਨੂੰ ਜਿਹੜਾ ਇਸ ਤਰ੍ਹਾਂ ਵੀ ਡਰ ਹੁੰਦਾ ਵੀ ਕਿ ਨਹੀਂ ਪਤਾ ਹੈਗਾ ਜਿਹੜਾ ਬੰਦਾ ਅੰਦਰ ਆਇਆ ਉਹ ਮੈਨੂੰ ਕੀ ਕਰਨਾ ਹੈ, ਗੈਂਗਸਟਰਵਾਦ ਦਾ ਇਹਨਾਂ ਜਿਹੜਾ ਡਰ ਪੈਂਦਾ ਹੈ।
ਤੁਸੀਂ ਇਹ ਦੇਖੋ, ਅਸੀਂ ਲੋਕ ਨਾ, ਤੁਸੀਂ ਬਲੀਵ ਨਹੀਂ ਕਰਦੇ, ਮੈਂ ਪਰਸਨਲ ਗੱਲ ਸ਼ੇਅਰ ਕਰਦਾ, ਅਸੀਂ ਲੋਕ ਨਾ ਕਦੇ ਆਪਣੀ ਫੈਮਿਲੀ ਦੇ ਨਾਲ ਕੋਈ ਵਿਆਹ ਸ਼ਾਦੀ ਅਟੈਂਡ ਨਹੀਂ ਕਰ ਸਕਦੇ। ਅਸੀਂ ਲੋਕ ਕਦੇ ਕੋਈ ਪਬਲਿਕ ਕਹਿ ਦਈਏ ਵੀ ਪਬਲਿਕ ਓਪਨ ਨਹੀਂ ਘੁੰਮ ਸਕਦੇ।
ਨਹੀਂ ਘੁੰਮ ਸਕਦੇ।
ਅਸੀਂ ਲੋਕ ਕਦੇ ਕੋਈ ਕਹਿ ਦਈਏ ਪਾਰਟੀ ਸ਼ਾਰਟੀ, ਯਾਰ ਦੋਸਤਾਂ ਨਾਲ ਬਰਥਡੇ ਪਾਰਟੀ ਕਰਨ ਜਾਣਾ, ਨਹੀਂ ਜਾ ਸਕਦੇ ਅਸੀਂ ਲੋਕ।
ਨਹੀਂ ਜਾ ਸਕਦੇ।
ਸਾਡੀ ਪਰਸਨਲ ਲਾਈਫ ਬਿਲਕੁਲ ਖਤਮ ਹੈ। ਪਰ ਕਿਸ ਕਿਸ ਕਾਰਨ ਖਤਮ ਹੈ? ਵੀ ਇਹਨਾਂ ਦਾ ਜਿਹੜੇ ਛਲਾਰੂ, ਜਿਹੜੇ ਲੌਂਡੇ, ਜਿਹੜੇ ਗੈਂਗਸਟਰ ਬਣੇ ਫਿਰਦੇ ਆ 17 17, 18 18, 19 19 ਸਾਲ ਦੇ, ਠੀਕ ਹੈ, ਜਦੋਂ ਮਰਜ਼ੀ ਜਿਹਦਾ ਮੇਰਾ ਦਿਲ ਹੈ ਠਾ ਠਾ ਕਰਕੇ ਚਲਾ ਗਿਆ। ਔਰ ਮੈਂ ਇਸ ਗੱਲ ਦਾ ਸ਼ਾਬਾਸ਼ੀ ਦਿੰਦਾ ਪੰਜਾਬ ਪੁਲਿਸ ਇੰਟੈਲੀਜੈਂਸ ਨੂੰ ਵੀ ਉਹਨਾਂ ਨੇ ਮੈਂ ਵੀ ਜਿਹੜੀ ਰਾਜਸਥਾਨ ਪੁਲਿਸ ਨੂੰ ਇਹਨੇ ਇਨਫੋਰਮ ਕੀਤਾ ਵੀ ਉਸ ਤੋਂ ਤੁਹਾਡਾ ਬੰਦਾ ਮਰ ਸਕਦਾ, ਤੁਸੀਂ ਧਿਆਨ ਰੱਖੋ। ਉਸ ਤੋਂ ਬਾਅਦ ਵੀ ਉਹਨਾਂ ਨੇ ਨਲਾਇਕੀ ਰਹੀ ਰਾਜਸਥਾਨ ਪੁਲਿਸ ਦੀ, ਬਿਲਕੁਲ ਫੇਲੀਅਰ ਰਹੀ। ਡੀਜੀਪੀ ਰਾਜਸਥਾਨ ਫੇਲੀਅਰ ਰਿਹਾ, ਡੀਜੀਪੀ ਕਹਿ ਦਈਏ ਇੰਟੈਲੀਜੈਂਸ ਫੇਲੀਅਰ ਰਿਹਾ ਰਾਜਸਥਾਨ ਦਾ, ਵੀ ਜਿਨ੍ਹਾਂ ਨੇ ਐਡੀ ਵੱਡੀ ਹੱਤਿਆ ਰੋਕ ਨਹੀਂ ਸਕੇ ਪਤਾ ਹੋਣ ਦੇ ਬਾਵਜੂਦ ਵੀ। ਅੱਜ ਯੂਪੀ, ਜਿਸ ਕਿਸੇ ਟਾਈਮ 'ਚ ਪੰਜਾਬ ਦੇ ਵਪਾਰੀ ਨਾ ਯੂਪੀ ਬਿਹਾਰ ਜਾਂਦੇ ਨਹੀਂ ਸੀ ਪੈਸੇ ਲੈਣ, ਸਭ ਤੋਂ ਮਾਨਚੈਸਟਰ ਮੰਨਿਆ ਗਿਆ ਲੁਧਿਆਣਾ ਹੌਜ਼ਰੀ ਵਪਾਰ ਦੇ ਵਿੱਚ, ਜੋ ਹੌਜ਼ਰੀ ਵਪਾਰੀ ਉਹ ਕਦੇ ਯੂਪੀ ਕਦੇ ਪੈਸੇ ਲੈਣ ਗਏ ਨਹੀਂ ਸੀ ਵੀ ਸਾਨੂੰ ਪਤਾ ਤਾਂ ਡਕੈਤੀ ਹੋ ਜਾਣੀ ਹੈ, ਅਪਹਰਨ ਹੋ ਜਾਣਾ ਸਾਡਾ ਜੀ, ਸਾਡੀ ਫਿਰੌਤੀ ਮੰਗੀ ਜਾਣੀ ਉੱਥੋਂ, ਜਾਂਦੇ ਨਹੀਂ ਸੀਗੇ। ਉਹ ਕਹਿੰਦਾ ਭਰਾ ਪੇਮੈਂਟ ਦੇਣੀ ਦੇ ਦੀ, ਨਹੀਂ ਕੋਈ ਗੱਲ ਅਗਲੇ ਸਾਲ ਕਰ ਲਾਂਗੇ ਆਪਾਂ। ਅੱਜ ਉਹੀ ਯੂਪੀ ਜ਼ੀਰੋ ਕ੍ਰਾਈਮ ਰੇਟ ਆ ਗਿਆ ਉੱਥੇ ਦਾ। ਕਿਉਂ? ਉੱਥੇ ਸੀਐਮ ਨੇ ਠਾ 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 ਕਰਾਈ ਰੱਖੀ ਨਾ, ਲਗਾਤਾਰ ਕਰਾਈ ਰੱਖੀ ਉਹਨੇ, ਉਹਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਉਹਨੇ ਮੈਨੂੰ ਮੇਰੀ ਸਟੇਟ ਪੀਸਫੁਲ ਚਾਹੀਦੀ ਆ। ਕਾਰਨ ਕੀ ਹੁੰਦਾ? ਹਰ ਇੱਕ ਸਰਕਾਰ ਚਾਹੁੰਦੀ ਹੈ, ਮਾਨ ਸਰਕਾਰ ਵੀ ਚਾਹੁੰਦੀ ਹੈ ਵੀ ਸਾਡਾ ਪੰਜਾਬ ਰੰਗਲਾ ਹੋਵੇ, ਸਾਡਾ ਪੰਜਾਬ ਵਧੀਆ ਬਸੇ, ਸਾਡਾ ਪੰਜਾਬ ਖੁਸ਼ਹਾਲ ਹੋਵੇ, ਕ੍ਰਾਈਮ ਰੇਟ ਜ਼ੀਰੋ ਹੋਵੇ। ਪ੍ਰਸ਼ਾਸਨ ਵੀ ਚਾਹੁੰਦਾ ਆ। ਪਰ ਹੁੰਦਾ ਕੀ ਹੈ ਵੀ ਜਿਹੜਾ ਤਾਲਮੇਲ ਨਹੀਂ ਬਣ ਪਾਉਂਦਾ ਆਪਸ ਪਬਲਿਕ ਦਾ ਪੁਲਿਸ ਦਾ, ਪੁਲਿਸ ਦਾ ਸਰਕਾਰ, ਸਰਕਾਰ ਦਾ, ਸਰਕਾਰ ਦਾ ਪੁਲਿਸ ਨਾਲ ਤਾਲਮੇਲ ਨਹੀਂ ਬਣ ਪਾਉਂਦਾ।
Political power.
Political ਦਬਾਅ ਜਿਹੜਾ ਬਣ ਜਾਂਦਾ ਆ, ਸਿਫਾਰਸ਼ਾਂ ਜਿਹੜੀਆਂ ਪੈ ਜਾਂਦੀਆਂ, ਪੁਲਿਸ ਨੂੰ ਫ੍ਰੀ ਹੈਂਡ ਕੀਤਾ ਜਾਵੇ ਨਾ, ਤਾਂ ਮੈਂ ਕਹਿੰਦਾ ਇਹ ਪੰਜਾਬ ਪੁਲਿਸ ਉਹ ਪੁਲਿਸ ਹੈ ਜਿਹਨੇ ਅੱਤਵਾਦ ਖਤਮ ਕਰਤਾ।
ਔਰ ਬਾਲਾਂ ਦੇ ਅਖਾੜਾ ਨਹੀਂ ਸੀ ਅੱਤਵਾਦ ਖਤਮ ਕਰਨਾ, ਤੇ ਪੰਜਾਬ ਪੁਲਿਸ ਨੇ ਅੱਤਵਾਦ ਖਤਮ ਕੀਤਾ, ਹਿੱਕ ਦੀ ਜ਼ੋਰ ਤੇ ਹੀ ਕੀਤਾ ਖਤਮ। ਇਹੋ punjab ਪੁਲਿਸ। ਔਰ ਅੱਜ ਦੇਖੋ ਇੰਟੈਲੀਜੈਂਸ ਕਿੰਨੀ ਸ਼ਾਨਦਾਰ ਸਾਡੇ punjab ਦੀ। ਸਾਨੂੰ ਅਗਰ ਅਸੀਂ ਬਚੇ ਹੋਏ ਨਾ, ਸਾਨੂੰ ਪੁਲਿਸ ਇਨਪੁਟ ਕਰ ਦਿੰਦੀ ਆ, ਸਾਨੂੰ ਇੰਟੈਲੀਜੈਂਸ ਪਹਿਲੇ ਦੱਸ ਦਿੰਦੀ ਆ, ਆਪਾਂ ਨੂੰ ਪ੍ਰਤਾਪ ਜੀ ਥੋੜਾ ਟਰੈਪ ਲੱਗਾ, ਧਿਆਨ ਰੱਖਿਓ। ਅਸੀਂ ਮੋਡਿਊਲ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਫੜਿਆ ਗਿਆ ਬੇਫਿਕਰ ਹੋ ਕੇ ਘੁੰਮਿਓ, ਜੇ ਤਾਂ ਨਹੀਂ ਫੜੇ ਜਾਂਦੇ ਆਪਣਾ ਥੋੜਾ ਸਿਕਿਉਰ ਹੋ ਕੇ ਚੱਲਿਓ। ਉਹ ਸਾਡੇ ਹੱਥ 'ਚ ਵੀ ਹੈ। ਸੁਖਦੇਵ Gugamedi ਬਹੁਤ ਦਲੇਰ ਸ਼ਖਸ ਸੀਗਾ, ਉਹਨੇ ਬੜੀ ਦਲੇਰਤਾ ਨਾਲ ਕੰਮ ਕਰਦਾ ਰਿਹਾ ਸਮਾਜ ਲਈ, ਹਿੰਦੂ ਸਮਾਜ ਲਈ ਉਹਨੇ ਬਹੁਤ ਕੰਮ ਕੀਤਾ। ਦਲੇਰੀ ਦੇ ਨਾਲ ਉਹ ਸ਼ਖਸ ਸਮਾਜ ਦੇ ਵਿਚਰਦਾ ਰਿਹਾ। ਉਹ ਦਲੇਰੀ ਕਰਕੇ ਹੀ ਅੱਜ ਉਹਦਾ ਨਾਮ ਇੰਨਾ ਬਣਿਆ ਹੋਇਆ ਵੀ ਲੱਖਾਂ ਬੰਦਾ ਅੱਜ ਰੋਡ ਤੇ ਉਹਦੇ ਲਈ ਬੈਠਾ ਆ, ਲੱਖਾਂ ਬੰਦਾ ਅੱਜ ਉਹਦੇ ਲਈ ਰੋ ਰਿਹਾ ਵਾ ਰਾਜਸਥਾਨ ਦੇ ਵਿੱਚ। ਪਰ ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਜੇ ਉਹਦੇ ਕਨੈਕਸ਼ਨ ਰਾਜਸਥਾਨ ਨਾਲ ਜੁੜੇ ਹੋਏ ਆ ਤਾਂ ਆਪਾਂ ਇਹੋ ਜਿਹੇ ਹਾਲਾਤਾਂ ਨੂੰ ਕੰਟਰੋਲ ਕਰੀਏ, ਇਹੋ ਜਿਹੇ ਗੈਂਗਸਟਰਾਂ ਨੂੰ ਜਿਹੜੀ ਨੱਥ ਪਾਈਏ, ਜਿਹੜੇ ਐਨਕਾਊਂਟਰ ਦੀ ਜਿਹਨਾਂ ਨੂੰ ਲੋੜ ਹੈ ਉਹਨਾਂ ਨੂੰ ਐਨਕਾਊਂਟਰ ਦੀ ਲੋੜ ਹੈ, ਉਹੀ ਆਉਣ ਵਾਲੇ ਪੀੜ੍ਹੀ ਨੂੰ ਖਰਾਬ ਕਰ ਰਹੇ ਨੇ। ਕਿਉਂਕਿ ਹੁਣ ਮੰਨ ਲਓ ਕੋਈ ਪਲੱਸ 2 ਦਾ ਮੁੰਡਾ ਆ, ਉਹਨੂੰ ਪਤਾ ਲੱਗ ਗਿਆ ਫਲਾਣੇ ਗੈਂਗਸਟਰ ਨਾਲ ਮੇਰੀ ਯਾਰੀ ਪੈ ਗਈ, ਉਹਨੂੰ ਕਹਾ ਲੈ ਜੀ ਮੇਰੀ ਫਲਾਣੇ ਨਾਲ ਯਾਰੀ ਆ। ਫਿਰ ਉਹਨਾਂ ਜਦੋਂ ਤੁਸੀਂ ਉਸ ਗੈਂਗਸਟਰ ਤੋਂ ਕੰਮ ਲੈਣਾ ਉਸ ਮੁੰਡੇ ਨੇ, ਤਾਂ ਗੈਂਗਸਟਰ ਨੇ ਵੀ ਮੁੰਡੇ ਤੋਂ ਕੰਮ ਲੈਣਾ।
ਬਿਲਕੁਲ ਲੈਣਾ।
ਜੇ ਤੁਸੀਂ ਗੈਂਗਸਟਰ ਦਾ ਨਾਮ ਵਰਤੋਗੇ ਚਾਰ ਜਗ੍ਹਾ ਜਾ ਕੇ ਬਦਮਾਸ਼ੀ ਦੇ ਵਿੱਚ ਮੁੰਡੇ ਲੈਡ ਕਰਨ ਨੂੰ, ਮੁੰਡੇ ਹਵਾ ਕਰਨ ਨੂੰ ਵਰਤੋਗੇ, ਤਾਂ ਕੱਲ ਨੂੰ ਉਹ ਗੈਂਗਸਟਰ ਤੁਹਾਨੂੰ ਵੀ ਵਰਤੂਗਾ। ਉਹ ਜਦੋਂ ਵਰਤਦਾ ਫਿਰ ਇਹੋ ਜਿਹੇ ਸੁਖਦੇਵ ਸਿੰਘ Gugamedi ਦੇ ਕਤਲ ਸਾਹਮਣੇ ਨਜ਼ਰ ਆਉਂਦੇ ਆ।
ਬੀਤੇ
ਰਾਜਸਥਾਨ ਸਰਕਾਰ ਨੇ ਟੋਟਲ ਫੇਲਿਅਰ ਪ੍ਰਸ਼ਾਸਨ ਰਿਹਾ, ਸਰਕਾਰ ਤੋਂ ਹੁਣ ਬਣਨੀ ਹੈ, ਇਹਦੇ ਕੀ ਰਿਜ਼ਲਟ ਆਉਂਦੇ ਆ। ਰਾਜਸਥਾਨ ਸਰਕਾਰ totally failure, Rajasthan DGP totally failure. Sukhdev Gogamedi ਦਾ ਕਾਤਲ ਹੀ ਉੱਥੇ ਦੀ ਪੁਲਿਸ ਆ, ਉਹਨਾਂ ਨੇ ਮਰਵਾਇਆ ਵਾ। ਔਰ ਮੈਂ ਕਹਿੰਦਾ ਸੀਬੀਆਈ ਇਨਵੈਸਟੀਗੇਸ਼ਨ ਜ਼ਰੂਰ ਹੋਣੀ ਚਾਹੀਦੀ ਆ ਇਹਦੇ ਉੱਪਰ, ਕਿਉਂਕਿ ਜਿਹੜਾ ਕਤਲ ਹੈ ਪੋਲੀਟੀਕਲ ਪ੍ਰੈਸ਼ਰ 'ਚ ਕਤਲ ਆ, ਇਹ ਪਰਸਨਲ ਰੰਜਿਸ਼ ਕਤਲ ਨਹੀਂ, ਕਿਉਂਕਿ ਉਸ ਬੰਦੇ ਕਿਸੇ ਨਾਲ ਦੁਸ਼ਮਣੀ ਸੀਗੀ ਨਹੀਂ, ਉਹ ਸਮਾਜ 'ਚ ਵਧੀਆ ਬੰਦਾ ਸੀ, ਵਧੀਆ ਕੰਮ ਕਰਦਾ ਸੀ, ਕਿਸੇ ਨਾਲ ਪਰਸਨਲ ਦੁਸ਼ਮਣੀ ਨਹੀਂ ਸੀ ਉਹਦੀ।